ਇਹਨਾਂ ਦੀ ਜਿਹੜਾ ਸਾਰੀਆਂ ਕਰਤੂਤਾਂ ਉਹ ਫਿਲਮ ਸਾਹਮਣੇ ਲਿਆ ਰਹੀ ਹੈ। ਉਹਦੇ ਤੇ ਹੁਣ ਉਹ ਕੀ ਕਹਿੰਦੇ ਕਹਿੰਦੇ ਜੀ ਇਹ ਤੇ ਕਾਟ, ਇੱਥੇ ਵੀ ਕੱਟ ਲਾ ਦਿਓ, ਆ ਇਹ ਯਹਾਂ ਸੇ ਕਾਟ ਦੋ, ਇਹ ਵੀ ਕਾਟ ਦੋ, ਤਾਂ ਫਿਰ ਚਲਾਏਂਗੇ, ਫਿਰ ਚਲਾਏਂਗੇ, ਫਿਰ ਮਗਰ ਰਹਿ ਕੀ ਜਾਂਦਾ?
ਹਾਂਜੀ।
ਜਿਹੜੀ ਸੱਚਾਈ ਆ ਉਹ ਤਾਂ ਦਿਓ ਕੱਟ ਤੇ ਪਖੰਡਵਾਦ ਵਾੜ ਦਿਓ। ਤੁਸੀਂ ਚਮਕੀਲੇ ਦੀ ਫਿਲਮ ਤੇ ਕਿਉਂ ਨਾ ਕੱਟ ਲਵਾਏ ਬਈ? ਜਿਹੜੇ ਐਡੇ ਗੰਦੇ ਗੀਤ ਗੁਣ ਗਾਉਂਦਾ, ਪਿਓ ਧੀ ਬਹਿ ਕੇ ਨਹੀਂ ਸੁਣ ਸਕਦੇ, ਭੈਣ ਭਰਾ ਬਹਿ ਕੇ ਨਹੀਂ ਸੁਣਦੇ, ਮਾਂ ਪੁੱਤ ਬਹਿ ਕੇ ਨਹੀਂ ਸੁਣ ਸਕਦੇ। ਸਪਸ਼ਟ ਗੰਦ ਬਕਿਆ ਉਹਨੇ। ਮੈਂ ਇੱਕ ਪੰਕਤੀ ਸੁਣਾ ਦਿੰਦਾ ਉਹਦੀ, ਆਟੇ ਵਾਂਗੂ ਗੁੰਨਤੀ ਬਗਾਨੇ ਪੁੱਤ ਨੇ। ਇਹ ਸੁਣ ਲੂਗੇ ਮਾਂ ਮਾਂ ਪੁੱਤ ਸੁਣ ਲੈਣਗੇ, ਜਾਂ ਪਿਓ ਧੀ ਸੁਣ ਲੈਣਗੇ, ਜਾਂ ਭੈਣ ਭਰਾ ਸੁਣ ਲੈਣਗੇ? ਦਿਨ ਮੋਦੀ ਜਾ ਕੇ ਉੱਥੇ ਵਰਾਨੀ ਖਾ ਕੇ ਆਉਂਦਾ ਉਹਨਾਂ ਦੀ ਬਿਰਿਆਨੀ, ਤੇ ਉਦੋਂ ਨਹੀਂ ਉਹ ਦੁਸ਼ਮਣ ਸੀ, ਉਦੋਂ ਸੱਜਣ ਸੀਗੇ। ਜਦੋਂ ਬਾਦਲ ਜਾ ਕੇ ਉੱਥੋਂ ਭੇਡਾਂ ਲੈ ਕੇ ਆਉਂਦਾ, ਉਦੋਂ ਉਦੋਂ ਬਾਦਲ ਦਾ ਬਿਆਨ ਨਾ ਲਾਇਆ ਤੁਸੀਂ ਵੀ ਉੱਧਰੋਂ ਭੇਡਾਂ ਕਿਉਂ ਲੈ ਕੇ ਆਏ ਆ। ਕੈਪਟਨ ਜਾ ਕੇ ਅਰੂਸਾ ਨੂੰ ਇੱਧਰ ਲੈ ਕੇ ਆਉਂਦਾ ਤੇ ਪੰਜ ਸਾਲ ਕੋਲੇ ਰੱਖਦਾ, ਉਦੋਂ ਤੁਸੀਂ ਕੋਈ ਬਿਆਨ ਨਾ ਲਾਇਆ ਵੀ ਇਹ ਜਸੂਸੀ ਕਰੂਗੀ, ਸਾਡਾ ਉੱਧਰ ਰਿਪੋਰਟ ਦੇਊਗੀ। ਕਾਰਨ ਕੀ ਹੈ? ਛੋਟੇ ਤਬਕੇ ਨੂੰ ਕੀਤਾ ਜਾਂਦਾ, ਸਿਰਫ ਪੱਗਾਂ ਚੁੱਭਦੀਆਂ ਨੇ। ਸਿੱਖ ਨੂੰ ਕਹਿਣਗੇ ਇਹਦੇ ਬਾਰਾਂ ਵੱਜ ਗਏ ਜੀ, ਬਾਰਾਂ ਵਜੇ ਨੂੰ ਬਹੁਤ ਭੈੜਾ ਸ਼ਬਦ ਉਹ ਮੰਨਦੇ ਜਾਣੇ, ਗਾਲ ਦਿੰਦੇ ਆ ਸਿੱਖ ਨੂੰ। ਹੁਣ ਇਹਨਾਂ ਨੂੰ ਖਾਲਿਸਤਾਨੀ ਸ਼ਬਦ ਮਿਲ ਗਿਆ ਤੇ ਅਸੀਂ ਕਹਿੰਦੇ ਹਾਂ ਮੁਬਾਰਕ। ਜੇ ਤੁਸੀਂ ਸਾਨੂੰ ਖਾਲਿਸਤਾਨੀ ਕਹਿੰਦੇ ਹੋ, ਹੋਰ ਅਸੀਂ ਚਾਹੁੰਦੇ ਕਿ ਅਸੀਂ ਤਾਂ ਖਾਲਿਸਤਾਨੀ ਹਾਂ, ਅਸੀਂ ਤਾਂ ਖਾਲਿਸਤਾਨੀ ਹਾਂ, ਕਿਉਂਕਿ ਜਿਹੜਾ ਪਰਉਪਕਾਰ ਕਰਦਾ ਹੈ, ਜਿਹੜਾ ਸੱਚ ਦੇ ਰਾਹ ਤੇ ਤੁਰਦਾ, ਹਰ ਬੰਦਾ ਖਾਲਿਸਤਾਨੀ ਹੈ।
ਕੌਣ ਸੀ Jaswant Singh Khalra? ਕਿਉਂ Punjab ਪਚਾਨਵੇਂ ਫ਼ਿਲਮ ਬੈਨ ਕੀਤੀ ਗਈ? Diljit Dosanjh ਕੀ ਖਾਲਿਸਤਾਨੀ ਹੈ? ਅੱਜ ਆਪਾਂ ਗੱਲ ਕਰਾਂਗੇ ਬਾਬਾ ਕੁਲਦੀਪ ਸਿੰਘ ਸਖਤ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Punjab ਪਚਾਨਵੇਂ ਫ਼ਿਲਮ ਬੈਨ ਕੀਤੀ ਗਈ ਹੈ, ਕੀ ਉਸ ਫਿਲਮ 'ਚ ਇਹੋ ਜਿਹਾ ਕੀ ਸੀ ਜਿਸ ਕਰਕੇ ਉਸ ਨੂੰ ਬੈਨ ਕਰਨਾ ਪਿਆ?
ਉਹ ਫਿਲਮ ਦੇ ਵਿੱਚ ਨਰੋਲ ਸੱਚ ਹੈ ਤੇ ਉਹ ਸੱਚ ਜਿਹੜਾ ਉਹ ਪੂਰੇ ਵਰਲਡ ਦੇ, ਪੂਰੇ ਸੰਸਾਰ ਦੇ, ਵਿਸ਼ਵ ਦੇ ਸਾਹਮਣੇ ਆਉਂਦਾ।
ਜੀ।
ਇੱਥੋਂ ਦੇ ਜਿਹੜੇ ਸੰਵਿਧਾਨ ਜਾਂ ਇੱਥੋਂ ਦੀਆਂ ਸਰਕਾਰਾਂ ਜਾਂ ਇੱਥੋਂ ਦੇ ਕਾਨੂੰਨ ਜਿਹੜੇ ਆ ਜਾਂ ਇੱਥੋਂ ਦਾ ਪ੍ਰਸ਼ਾਸਨ, ਉਹਨਾਂ ਦਾ ਜਿਹੜੀ ਆ ਝੂਠ, ਫਰੇਬ, ਠੱਗੀਆਂ ਉਹ ਸਾਹਮਣੀਆਂ ਸਪਸ਼ਟ ਹੁੰਦੀਆਂ ਨੇ। ਇਸ ਕਰਕੇ ਪਚਾਨਵੇਂ ਜਿਹੜੀ ਆ Jaswant Singh Khalra ਫ਼ਿਲਮ ਜਿਹੜੀ ਆ ਉਹਦੇ 'ਤੇ ਰੋਕ ਲਾਈ ਗਈ ਹੈ।
ਜੀ। Jaswant Singh Khalra ਕੌਣ ਸੀ?
Jaswant Singh Khalra ਜਿਹੜੇ ਸੀਗੇ ਉਹ ਕ੍ਰਾਂਤੀਕਾਰੀ ਸੀ। ਪਹਿਲਾਂ ਉਹ ਨਕਸਲਾਈਟ ਰਹੇ, ਨਕਸਲਬਾੜੀ ਲਹਿਰ ਦੇ ਨਾਲ ਜਿਹੜੇ ਰਲੇ ਹੋਏ ਸਨ ਅਤੇ ਬਹੁਤ ਪੜ੍ਹੇ ਲਿਖੇ ਵਕੀਲ ਸੀਗੇ, ਉਹ ਵਕਾਲਤ ਕਰਦੇ ਸਨਗੇ। ਅਤੇ ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਜੀ ਹੋਰਾਂ ਵੇਲੇ ਉਹ ਇਸ ਸਿੱਖ ਲਹਿਰ ਦੇ ਵਿੱਚ ਆ ਗਏ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਧਰਮ, ਸਾਡਾ ਰਹਿਣ ਸਹਿਣ ਵੱਖਰਾ ਅਤੇ ਜਿਹੜਾ ਹੈ ਅਸੀਂ ਪਰਉਪਕਾਰੀ ਲੋਕ ਹੁੰਦੇ ਹਾਂ, ਅਤੇ ਉਹਨਾਂ ਨੂੰ ਆਪਦਾ ਪਿਛੋਕੜ ਯਾਦ ਆਇਆ ਵੀ ਸਾਡਾ ਤਾਂ ਜਿਹੜਾ ਪਿਛੋਕੜ ਸਿੱਖੀ ਨਾਲ ਜੁੜਿਆ ਹੋਇਆ। ਇਸ ਕਰਕੇ Jaswant Singh Khalra ਸਿੱਖੀ ਦੇ ਵਿੱਚ ਆ ਗਏ ਅਤੇ ਫਿਰ ਸਿੱਖ ਸੰਘਰਸ਼ ਉਹਨਾਂ ਨੇ ਬਹੁਤ ਸੋਹਣਾ ਲੜਿਆ ਅਤੇ ਬੜੀ ਦਲੇਰੀ ਨਾਲ ਲੜਿਆ।
Jaswant Singh Khalra ਨੇ ਸਿੱਖ ਸੰਘਰਸ਼।
ਜੀ, ਕਈ ਸਵਾਲ ਇਹ ਵੀ ਉੱਠਦੇ ਨੇ ਵੀ Diljit Dosanjh ਖਾਲਿਸਤਾਨੀ ਹੈ, ਤੁਸੀਂ ਇਸ ਦੇ ਬਾਰੇ ਕੀ ਆਖਣਾ ਚਾਹੋਗੇ?
ਦੇਖੋ, ਇਹਦੇ 'ਚ ਪਤਾ ਕੀ ਹੈ, ਜਿਹੜਾ ਵੀ ਸਿੱਖ ਗੁਰੂ ਦੀ ਗੱਲ ਕਰਦਾ ਹੈ, ਜਿਹੜਾ ਸਿੱਖ ਧਰਮ ਦੀ ਗੱਲ ਕਰਦਾ, ਜਿਹੜਾ ਸਿੱਖ ਸੱਚ ਬੋਲਦਾ, ਸਚਾਈ 'ਤੇ ਤੁਰਦਾ ਅਤੇ ਪਰਉਪਕਾਰੀ ਹੈ, ਉਹ ਤੇ ਤਿਆਗੀ ਵੈਰਾਗੀ ਹੈ, ਸੰਤੋਖੀ ਹੈ, ਸਬਰ ਵਾਲਾ ਹੈ, ਕਿਰਤ ਕਰਕੇ ਛਕਣ ਵਾਲਾ ਹੈ, ਨਾਮ ਜਪਣ ਵਾਲਾ ਹੈ, ਵੰਡ ਕੇ ਛਕਦਾ, ਉਹ ਹਰ ਇੱਕ ਹੀ ਖਾਲਿਸਤਾਨੀ ਹੈ ਸਰਕਾਰਾਂ ਦੀਆਂ ਨਿਗਾਹ ਵਿੱਚ।
ਜੀ,
ਕਿਉਂਕਿ ਖਾਲਿਸਤਾਨੀ ਆਪਦੇ ਜਾਣੇ ਤੇ ਇਹ ਲਾਉਂਦੇ ਆ ਧੱਬਾ ਵੀ ਇਹ ਜੀ ਜਿਵੇਂ ਬਹੁਤ ਵੱਡਾ ਕਿਸੇ ਨੂੰ ਡਾਕੂ ਕਹਿ ਦਈਏ ਜਾਂ ਲੁਟੇਰਾ ਕਹਿ ਦਈਏ, ਇਹ ਉਹ ਆਪਦੇ ਜਾਣੇ ਸਾਨੂੰ ਖਾਲਿਸਤਾਨੀ ਸ਼ਬਦ ਇਹ ਕਹਿੰਦੇ ਆ। ਪਰ ਖਾਲਸਾ ਸ਼ਬਦ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਖਸ਼ਿਸ਼ ਕੀਤਾ ਸਾਨੂੰ, ਪੰਜ ਸਿਰ ਦੇ ਕੇ ਅਸੀਂ ਖਾਲਸਾ ਸ਼ਬਦ ਲਿਆ ਹੈ, ਅਸੀਂ ਖਾਲਸਾ ਬਣੇ ਹਾਂ। ਪੰਜ ਸਿਰ ਦੇ ਕੇ ਫਿਰ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਈ, ਫਿਰ ਅਸੀਂ ਖਾਲਸਾ ਬਣੇ। ਅਤੇ ਉਸ ਤੋਂ ਬਾਅਦ ਫਿਰ ਜਿਹੜਾ ਵਸਣ ਵਾਲੇ ਵੀ ਅਸੀਂ ਖਾਲਸਾ ਰਾ ਧਰਤੀ 'ਤੇ ਹੀ ਹਾਂ, ਤਾਂ ਕਰਕੇ ਖਾਲਿਸਤਾਨੀ ਹੈ। ਸਾਡਾ ਜਿਹੜਾ ਸਥਾਨ ਹੈ ਉਹ ਖਾਲਸਾ ਹੈ। ਅਤੇ ਇਹਨਾਂ ਨੇ ਰੰਗਤ ਹੋਰ ਦਿੱਤੀ ਹੈ, ਜਿਵੇਂ ਕਿ ਬਹੁਤ ਥਾਂ ਤੁਸੀਂ ਦੂਜੇ ਸੂਬਿਆਂ 'ਚ ਜਾਓ ਤਾਂ ਉੱਥੇ ਹਿੰਦੂ ਲੋਕ ਜਿਹੜੇ ਨੇ ਸਿੱਖ ਨੂੰ ਕਹਿਣਗੇ ਇਹਦੇ ਬਾਰਾਂ ਵੱਜ ਗਏ ਜੀ। ਬਾਰਾਂ ਵਜੇ ਨੂੰ ਬਹੁਤ ਭੈੜਾ ਸ਼ਬਦ ਉਹ ਮੰਨਦੇ, ਆਪ ਜਾਣੇ ਗਾਲ ਦਿੰਦੇ ਆ ਸਿੱਖ ਨੂੰ ਬੋ ਵੀ ਇਹ ਬਾਰਾਂ ਵੱਜ ਗਏ ਜੀ, ਬਾਰਾਂ ਵਜੇ ਵੀ ਸਿੱਖ ਦਾ ਦਿਮਾਗ ਹਿੱਲ ਜਾਂਦਾ, ਇਹਨੂੰ ਅਕਲ ਨਹੀਂ ਰਹਿੰਦੀ। ਫਿਰ ਇਹ ਬਕਵਾਸਬਾਜ਼ੀ ਜਿਹੜੀ ਕੀਤੀ ਹੈ ਇਹ ਹਿੰਦੂਤਵੀ ਲੋਕਾਂ ਨੇ, ਉਹਨਾਂ ਨੇ ਇਹ ਜਿਹੜਾ ਸ਼ਬਦ ਜਿਹੜਾ ਬਾਰਾਂ ਵਜੇ ਵਾਲਾ ਕੀਤਾ। ਹੁਣ ਇਹਨਾਂ ਨੂੰ ਖਾਲਿਸਤਾਨੀ ਸ਼ਬਦ ਮਿਲ ਗਿਆ ਅਤੇ ਅਸੀਂ ਕਹਿੰਦੇ ਹਾਂ ਮੁਬਾਰਕ। ਜੇ ਤੁਸੀਂ ਸਾਨੂੰ ਖਾਲਿਸਤਾਨੀ ਕਹਿੰਦੇ ਹੋ, ਹੋਰ ਅਸੀਂ ਚਾਹੁੰਦੇ ਕਿ ਅਸੀਂ ਤਾਂ ਖਾਲਿਸਤਾਨੀ ਹਾਂ, ਅਸੀਂ ਤਾਂ ਖਾਲਿਸਤਾਨੀ ਹਾਂ, ਕਿਉਂਕਿ ਜਿਹੜਾ ਪਰਉਪਕਾਰ ਕਰਦਾ ਹੈ, ਜਿਹੜਾ ਸੱਚ ਦੇ ਰਾਹ 'ਤੇ ਤੁਰਦਾ, ਹਰ ਬੰਦਾ ਖਾਲਿਸਤਾਨੀ ਹੈ। ਇਹ ਜ਼ਰੂਰੀ ਨਹੀਂ ਵੀ ਸਿੱਖ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਈਸਾਈ ਹੈ, ਜਿਹੜਾ ਵੀ ਖਾਲਸ ਕੰਮ ਕਰਦਾ, ਸ਼ੁੱਧ ਕੰਮ ਕਰਦਾ, ਉਹ ਸ਼ੁੱਧ ਸਥਾਨੀ ਹੈ, ਸ਼ੁੱਧ ਸਥਾਨ 'ਤੇ ਰਹਿਣ ਵਾਲਾ ਉਹ। ਇਸ ਕਰਕੇ ਉਹਨੂੰ ਖਾਲਿਸਤਾਨੀ ਤਾਂ ਕਹਿੰਦੇ ਨੇ। ਕਿਉਂ? ਕਿਉਂਕਿ ਉਸ Diljit Singh Dosanjh ਨੇ ਜਿਹੜੀ ਪੱਗ ਉਹ ਲਿਆਂਦੀ ਹੈ ਪੂਰੇ ਵਿਸ਼ਵ 'ਚ ਵੀ ਪੱਗ ਵਾਲੇ ਵੀ ਹਨ ਇੱਥੇ ਕੋਈ।
ਜੀ,
ਜਿਵੇਂ ਸੋਹਣ ਸਿੰਘ ਸ਼ੀਤਲ ਨੇ ਲਿਖਿਆ ਨਾ, ਕਦੇ ਅਸੀਂ ਵੀ ਹੁੰਦੇ ਸਾਂ ਤਖਤ ਤੇ ਤਾਜ ਵਾਲੇ, ਸਾਡੇ ਸਿਰਾਂ 'ਤੇ ਕਲਗੀਆਂ ਸੋਹੰਦੀਆਂ ਸਨ, ਅਸੀਂ ਉਹ ਲੋਕ ਹਾਂ। ਹੁਣ ਟੋਪੀ 'ਤੇ ਕਲਗੀ ਥੋੜ੍ਹੀ ਲੱਗੂਗੀ, ਲੱਗੂਗੀ ਤਾਂ ਪੱਗ 'ਤੇ। ਅਤੇ ਪੱਗ ਸਾਨੂੰ ਗੁਰੂ ਵੱਲੋਂ ਮਿਲੇ ਹੋਏ ਤਾਜ ਹੈ। ਅਤੇ ਪੱਗ ਦਾ ਤਾਂ ਥਾਂ ਥਾਂ ਜ਼ਿਕਰ ਗੁਰਬਾਣੀ 'ਚ ਆਉਂਦਾ ਹੈਗਾ। ਬਾਬਾ ਫਰੀਦ ਜੀ ਇਸਲਾਮ ਧਰਮ ਨਾਲ ਸੰਬੰਧਿਤ ਨੇ, ਉਹ ਵੀ ਪੱਗ ਦਾ ਜ਼ਿਕਰ ਕਰਦੇ ਨੇ। ਫਰੀਦਾ ਮੈਂ ਭੁਲਾਵਾ ਪੱਗ ਦਾ, ਮੱਤ ਮੈਲੀ ਹੋਏ ਜਾਏ, ਗਹਿਲਾ ਰੂਹ ਨਾ ਜਾਣੀ ਸਿਰ ਵੀ ਮਿੱਟੀ ਖਾਏ। ਪੱਗ ਦੀ ਵਡਿਆਈ ਕਰਦੇ ਨੇ। ਕਹਿੰਦਾ ਮੈਂ ਸੋਚਿਆ ਵੀ ਮੇਰੀ ਪੱਗ ਚਿੱਟੀ ਹੈ, ਮੈਂ ਉੱਤੇ ਇੱਕ ਚਾਦਰ ਦੇ ਲਈ ਵੀ ਮੈਲੀ ਨਾ ਹੋ ਜੇ। ਕਹਿੰਦੇ ਵੀ ਇਹ ਮੂਰਖ ਰੂਹ ਇਹ ਨਹੀਂ ਜਾਣਦੀ ਇੱਕ ਦਿਨ ਤੇਰਾ ਸਿਰ ਵੀ ਮਿੱਟੀ ਨੇ ਖਾ ਜਾਣਾ। ਉੱਥੇ ਪੱਗ ਦੀ ਵਡਿਆਈ ਕੀਤੀ ਹੈ। ਕਬੀਰ ਜੀ ਵੀ ਕਹਿੰਦੇ ਟੇਢੇ ਟੇਢੀ ਪਾਗ ਟੇਢੇ ਚਲੇ ਲਾਗੇ ਬੀਰੇ ਖਾਨ।
ਉੱਥੇ ਪੱਗ ਦੀ ਗੱਲ ਹੋਈ ਹੈ। ਨਾਮਦੇਵ ਜੀ ਵੀ ਨੇ ਰੱਬ ਜੀ ਦੀ ਉਸਤਤ ਕਰਦਿਆਂ, ਵਡਿਆਈ ਕਰਦਿਆਂ ਕਿਹਾ, ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮਗੋਲ। ਐ ਪਰਮੇਸ਼ਰ, ਤੇਰੀ ਪੱਗ ਬਹੁਤ ਸੋਹਣੀ ਹੈ, ਤੇਰੇ ਬਚਨ ਬੜੇ ਮਿੱਠੇ ਨੇ, ਪਰ ਤੂੰ ਦਵਾਰਕਾ ਨਗਰੀ 'ਚ ਮੁਸਲਮਾਨ ਬਣ ਕੇ ਕਿਵੇਂ ਆਇਆ? ਤੇ ਫਿਰ ਗੁਰਬਾਣੀ 'ਚ ਇਹ ਵੀ ਆਉਂਦਾ, ਮੈਂ ਗੁਰਮਿਲ ਉੱਚ ਦਮਾਲੜਾ, ਮੈਂ ਸਾਈਂ ਦਾ ਪਹਿਲਵਾਨੜਾ, ਉੱਚਾ ਦਮਾਲਾ। ਇਹ ਤਾਂ ਇਹ ਚੀਜ਼ ਜਿਹੜੀ ਹੈ ਪੱਗ ਚੁੱਭਦੀ ਹੈ। ਹੋਰ ਦੱਸਿਆ ਨਾ ਤਾਂ ਦਲਜੀਤ ਚੁੱਭਦਾ, ਨਾ ਹੀ ਮੂਸੇ ਵਾਲਾ ਚੁੱਭਦਾ ਸੀ, ਨਾ ਹੀ ਇਹਨਾਂ ਨੂੰ ਖਾਲੜਾ ਚੁੱਭਦਾ ਸੀ, ਇਹਨਾਂ ਨੂੰ ਚੁੱਭਦੀ ਆ ਪੱਗ। ਕਿਉਂਕਿ ਉੱਨੀ ਸੌ ਬਾਨਵੇਂ ਤੋਂ ਸ਼ੁਰੂ ਹੋਈ ਆ ਪੱਗ ਲਹਿਣੀ ਸਾਡੇ ਸਿਰਾਂ ਤੋਂ, ਪੰਜਾਬ ਦਿਆਂ ਤੋਂ, ਤੇ ਚੁੰਨੀਆਂ ਲਹਿਣੀਆਂ ਸਾਡੀਆਂ ਧੀਆਂ ਭੈਣਾਂ ਮਾਵਾਂ ਦੇ ਸਿਰਾਂ ਤੋਂ। ਬੇਅੰਤਾ ਬੁੱਚੜ ਆਇਆ ਜਿਹੜਾ ਕੇਂਦਰ ਦੀ ਸੰਗਲੀ ਦਾ ਕੁੱਤਾ ਰੱਖਿਆ ਹੋਇਆ ਸੀ। ਉਹ ਜਿੱਧਰ ਨੂੰ ਕਹਿੰਦੇ ਸੀ ਮੋਤੀ ਜਾਂ ਟੋਮੀ, ਜੋ ਵੀ ਆਪਾਂ ਕੁੱਤਿਆਂ ਦਾ ਨਾਂ ਰੱਖਦੇ ਹੁੰਦੇ ਆ, ਵੀ ਉਹਨੂੰ ਭੌਂਕ, ਇਹ ਉੱਧਰ ਨੂੰ ਵੱਢ, ਉਹ ਉਹ ਇਹੋ ਜਿਹੇ ਕੰਮ ਵਾਲਾ ਸੀ। ਉਹ ਨਰਸਿਮਹਾ ਰਾਓ ਦੀ ਸੰਗਲੀ ਦਾ ਕੁੱਤਾ ਸੀ। ਉਹਨੇ ਫਿਰ ਇਹ ਸਭ ਤੋਂ ਪਹਿਲਾਂ ਸਾਡੀਆਂ ਪੱਗਾਂ ਲੁਹਾਈਆਂ। ਜਿਹੜਾ ਕੋਈ ਪੱਗ ਵਾਲਾ ਬੱਚਾ ਮਿਲਦਾ ਨੌਜਵਾਨ, ਉਹਨੂੰ ਚੱਕ ਕੇ ਜਿਹੜੇ ਇੱਥੋਂ ਦੇ ਪ੍ਰਸ਼ਾਸਨ ਪੁਲਿਸ ਵਾਲੇ ਸੀ, ਜਿਨ੍ਹਾਂ ਦਾ ਕੋਈ ਦੀਨ ਮਜ਼ਹਬ ਨਹੀਂ ਸੀ, ਉਹ ਚੱਕ ਕੇ ਤੇ ਉਹਨਾਂ ਪੱਗਾਂ ਵਾਲਿਆਂ ਨੂੰ ਮਾਰਦੇ ਰਹੇ। ਤੇ ਫਿਰ ਉਹ ਤੋਂ ਬਾਅਦ ਨੌਜਵਾਨੀ ਪੱਗਾਂ ਬੰਨ੍ਹਣੋਂ ਹਟ ਗਈ, ਡਰ ਗਏ ਵੀ ਜਿਹੜੇ ਕੋਈ ਪੱਗ ਵਾਲਾ ਮਿਲਦਾ ਮਾਰ ਦੇਣਗੇ। ਇਸੇ ਤਰ੍ਹਾਂ ਧੀਆਂ ਜਿਹੜੀਆਂ ਸਿਰ ਢੱਕ ਕੇ ਇੱਜ਼ਤ ਨਾਲ ਸ਼ਰਮ ਨਾਲ ਤੁਰਦੀਆਂ ਸੀ, ਬੁੱਕਲਾਂ ਮਾਰ ਕੇ, ਉਹਨਾਂ ਨੂੰ ਚੱਕ ਕੇ ਤੇ ਉਹਨਾਂ ਨੂੰ ਤਸੀਹੇ ਦੇ ਕੇ ਛਡਾਇਆ ਜਾਂਦਾ ਜਾਂ ਉਹਨਾਂ ਨੂੰ ਮਾਰਿਆ ਜਾਂਦਾ। ਉਦੋਂ ਬਾਅਦ ਇਹ ਸਾਡੀਆਂ ਜਿਹੜੀਆਂ ਪੰਜਾਬੀ ਮੁਟਿਆਰਾਂ ਸਿਰਾਂ ਤੋਂ ਚੁੰਨੀਆਂ ਲੈਣੋਂ ਹਟ ਗਈਆਂ। ਫਿਰ ਇਹਨਾਂ ਨੇ ਉਹ ਰਿਵਾਜ ਬਣਾ ਲਿਆ। ਉਹ ਤੋਂ ਬਾਅਦ ਫਿਰ ਇਹ ਰਿਵਾਜ ਬਣਾ ਲੈਂਦੇ ਹੁੰਦੇ ਆ। ਇਸ ਤਰ੍ਹਾਂ ਫਿਰ ਜਿਹੜਾ ਹੈ ਉਹ ਦਲਜੀਤ ਸਿੰਘ ਦੋਸਾਂਝ ਅਤੇ Jaswant Singh Khalra ਦੀ ਪੱਗ ਚੁੱਭਦੀ ਹੈ, ਪੰਥ ਦੀ ਇਹਨਾਂ ਨੂੰ ਪੱਗ ਚੁੱਭਦੀ ਹੈ। ਅਟੈਕ ਜਿਹੜਾ, ਹਮਲਾ ਜਿਹੜਾ ਉਹ ਪੱਗ 'ਤੇ ਹੈ ਜਿੱਥੇ ਵੀ ਹੈ।
ਤੇ ਜਿਵੇਂ ਕਿ ਹੁਣ ਉਹਦੀ ਫਿਲਮ ਇੱਕ ਹੋਰ ਆਈ ਸੀ ਸਰਦਾਰ ਜੀ ਥ੍ਰੀ, ਉਹ ਵੀ ਬੈਨ ਕੀਤੀ ਗਈ ਆ, ਉਸ ਦਾ ਕੀ ਕਾਰਨ?
ਉਹ ਇਸੇ ਕਰਕੇ ਕੀਤੀ ਗਈ ਹੈ ਨਾ ਵੀ ਪੱਗ ਜਿਹੜੀ ਉਹ ਜਦੋਂ ਉਹਨੇ ਕਹਿ ਤਾ ਜਾ ਕੇ ਦਿੱਲੀ 'ਚ, ਉਹ ਪੰਜਾਬੀ ਆ ਗਏ ਓਏ, ਉਹਨੇ ਇਹ ਤਾਂ ਨਹੀਂ ਆਖਿਆ ਲੁਟੇਰੇ ਆ ਗਏ ਜਾਂ ਡਾਕੂ ਆ ਗਏ ਜਾਂ ਜੇਬ ਕਤਰੇ ਆ ਗਏ ਜਾਂ ਅੱਤਵਾਦੀ ਹੈ ਨਾ, ਉਹਨੇ ਇਹ ਕਿਹਾ ਪੰਜਾਬੀ ਆ ਗਏ ਓਏ। ਪੰਜਾਬ ਦੀ ਜਿਹੜੀ ਆ ਪੱਗ ਤਾਜ ਹੈ, ਚਾਹੇ ਉਹ ਇੱਥੇ ਹਿੰਦੂ ਵੀਰ ਵੀ ਬੰਨ੍ਹਦੇ ਆ ਪੱਗਾਂ, ਮੁਸਲਮਾਨ ਭਰਾ ਵੀ ਬੰਨ੍ਹਦੇ ਆ ਪੱਗਾਂ, ਸਭ ਦਾ ਇੱਕੋ ਜਿਹਾ ਬਨੇਜ, ਪੁੱਛੇ ਤੋਂ ਪਤਾ ਲੱਗਦਾ। ਚਲੋ ਇਸਲਾਮ ਵਾਲਿਆਂ ਦੇ ਤਾਂ ਲਵਾਂ ਕੱਟੀਆਂ ਤੋਂ ਪਤਾ ਲੱਗ ਜਾਂਦਾ ਵੀ ਮੁਸਲਮਾਨਾਂ ਦਾ ਲੜਕਾ ਹੈ, ਅਤੇ ਹਿੰਦੂ ਵੀ ਨੂੰ ਪੁੱਛਣਾ ਪੈਂਦਾ ਕਿਉਂਕਿ ਕਲੀਨ ਸ਼ੇਵ ਨੇ, ਅਤੇ ਉਹ ਦੱਸ ਦਿੰਦਾ ਵੀ ਮੈਂ ਫਲਾਣੇ ਦਾ ਬ੍ਰਾਹਮਣਾ ਲੜਕਾ ਜਾਂ ਬਾਣੀਆਂ ਲੜਕਾ, ਜਾਟਾਂ ਦਾ ਲੜਕਾ। ਪਰ ਪੱਗ ਸਾਡੇ ਸਭ ਦੀ ਤਾਜ ਹੈ, ਚਾਹੇ ਹਰਿਆਣਾ ਅਤੇ ਚਾਹੇ ਪੰਜਾਬ ਹੈ। ਹਰਿਆਣੇ ਦੇ ਸਾਰੇ ਪੱਗਾਂ ਬੰਨ੍ਹਦੇ ਨੇ ਜਿੰਨੇ ਵੀ ਜਾਟ ਨੇ, ਅਤੇ ਇਹ ਪੱਗ ਚੁੱਭਦੀ ਹੈ, ਹੋਰ ਕੋਈ ਕਹਾਣੀ ਨਹੀਂ ਕਿ ਜਿਹੜੀ ਫਿਲਮ ਜਿਹੜੀ ਹੈ ਇਹ ਤਾਂ ਸ਼ੂਟਿੰਗ ਜਿਹੜੀ ਹੈ, ਇਹ ਤਾਂ ਆਹ ਸੰਧੂਰ ਜਿਹੜਾ ਇਹਨਾਂ ਨੇ ਪਖੰਡ ਜਿਹਾ ਕੀਤਾ ਸੀ, ਉਦੋਂ ਪਹਿਲਾਂ ਦੀ ਸ਼ੂਟਿੰਗ ਹੋਈ ਵੀ ਹੈ। ਚਲੋ ਸ਼ੂਟਿੰਗ ਤੋਂ ਬਾਅਦ ਰਿਲੀਜ਼ ਹੌਲੀ ਹੌਲੀ ਹੁੰਦੀ ਹੈ, ਉਹ ਰਿਲੀਜ਼ ਹੁਣ ਕੀਤੀ, ਹੁਣ ਇਹਨਾਂ ਨੇ ਮੁੱਦਾ ਚੱਕ ਲਿਆ, ਉਹ ਹਮਾਰੇ ਦੁਸ਼ਮਣ ਹੈ। ਉਹ ਹੁਣ ਦੁਸ਼ਮਣ ਬਣਿਆ, ਪਹਿਲਾਂ ਤਾਂ ਨਹੀਂ ਸੀ। ਅੱਛਾ, ਜਿਸ ਦਿਨ ਮੋਦੀ ਜਾ ਕੇ ਉੱਥੇ ਵਰਾਨੀ ਖਾ ਕੇ ਆਉਂਦਾ ਉਹਨਾਂ ਦੀ ਬਿਰਿਆਨੀ, ਤੇ ਉਦੋਂ ਨਹੀਂ ਉਹ ਦੁਸ਼ਮਣ ਸੀ, ਉਦੋਂ ਸੱਜਣ ਸੀਗੇ। ਜਦੋਂ ਬਾਦਲ ਜਾ ਕੇ ਉੱਥੋਂ ਭੇਡਾਂ ਲੈ ਕੇ ਆਉਂਦਾ, ਉਦੋਂ ਉਦੋਂ ਬਾਦਲ ਦਾ ਬਿਆਨ ਨਾ ਲਾਇਆ ਤੁਸੀਂ ਵੀ ਉੱਧਰੋਂ ਭੇਡਾਂ ਕਿਉਂ ਲੈ ਕੇ ਆਏ ਆ। ਕੈਪਟਨ ਜਾ ਕੇ ਅਰੂਸਾ ਨੂੰ ਇੱਧਰ ਲੈ ਕੇ ਆਉਂਦਾ ਤੇ ਪੰਜ ਸਾਲ ਕੋਲੇ ਰੱਖਦਾ, ਉਦੋਂ ਤੁਸੀਂ ਕੋਈ ਬਿਆਨ ਨਾ ਲਾਇਆ ਵੀ ਇਹ ਜਸੂਸੀ ਕਰੂਗੀ, ਸਾਡਾ ਉੱਧਰ ਰਿਪੋਰਟ ਦੇਊਗੀ। ਕਾਰਨ ਕੀ ਹੈ? ਛੋਟੇ ਤਬਕੇ ਨੂੰ ਕੀਤਾ ਜਾਂਦਾ, ਸਿਰਫ ਪੱਗਾਂ ਚੁੱਭਦੀਆਂ ਨੇ। ਅਗਲੀ ਗੱਲ ਤੁਸੀਂ ਕਿਹਾ ਸੀਗਾ ਕਿ ਜਿਹੜਾ Jaswant Singh Khalra ਦੀ ਫ਼ਿਲਮ ਬੈਨ ਕਿਉਂ ਕੀਤੀ ਗਈ?
ਜੀ।
Jaswant Singh Khalra ਦੀ ਬੈਨ ਫ਼ਿਲਮ ਇਸ ਕਰਕੇ ਕੀਤੀ, ਇੱਕੋ ਇੱਕ ਜਿਹੜਾ ਵਕੀਲ ਤੁਰਿਆ, ਕਿਉਂਕਿ ਪੁਰਾਣਾ ਉਹ ਜੁਝਾਰੂ ਸੀ, ਇੱਕ ਖਾੜਕੂ ਸੀ, ਉਹ ਜੰਗਜੂ ਸੀ, ਜਿਹਨੇ ਪਹਿਲਾਂ ਵੀ ਇਨਕਲਾਬ ਦੀ ਲੜਾਈ ਨਕਸਲਾਈਟ ਬਣ ਕੇ ਲੜੀ, ਉਦੋਂ ਬਾਅਦ ਖਾੜਕੂ ਸਫਾਂ 'ਚ ਆ ਕੇ ਲੜੀ। ਉਹ ਪੜ੍ਹਿਆ ਲਿਖਿਆ ਸੀਗਾ, ਉਹਨੇ ਘਰ ਘਰ ਜਾਂ ਪਿੰਡ ਪਿੰਡ ਦੇ ਸਿਵਿਆਂ 'ਚ ਜਾ ਕੇ ਅਤੇ ਉਹ ਉੱਥੋਂ ਫਿਰ ਜਿਹੜੇ ਨਜਾਇਜ਼ ਮਾਰੇ ਸੀਗੇ ਝੂਠੇ ਮੁਕਾਬਲਿਆਂ 'ਚ, ਉਹਨਾਂ ਦਾ ਫਿਰ ਕੀ ਕੀਤਾ ਕਿ ਉਹ ਸਾਰਾ ਡਾਟਾ ਇਕੱਠਾ ਕੀਤਾ, ਉਹ ਅਦਾਲਤ ਦੇ ਵਿੱਚ ਪੇਸ਼ ਕਰਨਾ। ਛੱਬੀ ਹਜ਼ਾਰ ਜਿਹੜਾ ਕਿ ਨਿਰਦੋਸ਼ ਬੱਚੇ, ਬਜ਼ੁਰਗ, ਮਾਵਾਂ, ਭੈਣਾਂ, ਧੀਆਂ ਮਾਰੀਆਂ ਪੁਲਿਸ ਨੇ, ਅਤੇ ਉਹ ਜਿਹੜੀ ਆ ਉਹ ਸਾਹਮਣੇ ਜਿੰਨਾ ਵੀ ਜ਼ੁਲਮ ਹੈ ਕੇਂਦਰ ਸਰਕਾਰ ਨੇ ਅਤੇ ਪੰਜਾਬ ਸਰਕਾਰ ਨੇ ਵਿੱਚ ਇਹ ਜਿਹੜਾ ਅਬਦਾਲੀ ਦਲ, ਜਿਹਨੂੰ ਤੁਸੀਂ ਅਕਾਲੀ ਦਲ ਕਹਿੰਦੇ, ਅਬਦਾਲੀ ਦਲ ਹੈ, ਇਹ ਅਬਦਾਲੀ ਦਲ ਅਤੇ ਹੁਣ ਉਹ ਦਲਾਲੀ ਪਾਰਟੀ ਬਣ ਗਈ ਹੈ। ਇਹਨਾਂ ਨੇ ਜਾਂ ਕੇਂਦਰ ਸਰਕਾਰ ਨੇ, ਚਾਹੇ ਉਹ ਵਾਜਪੇਈ ਆਉਂਦਾ ਅਤੇ ਚਾਹੇ ਉਦੋਂ ਪਹਿਲਾਂ ਨਰਸਿਮਹਾ ਰਾਓ ਹੈ ਜਾਂ ਹੋਰ ਜਿੰਨੇ ਵੀ ਜ਼ਾਲਮ ਨੇ ਖੂਨ ਪੀਣੇ ਜਾਂ ਹੁਣ ਇਹ ਇਹਨਾਂ ਦੀ ਜਿਹੜਾ ਸਾਰੀਆਂ ਕਰਤੂਤਾਂ ਉਹ ਫਿਲਮ ਸਾਹਮਣੇ ਲਿਆ ਰਹੀ ਹੈ। ਉਹਦੇ 'ਤੇ ਹੁਣ ਉਹ ਕੀ ਕਹਿੰਦੇ, ਕਹਿੰਦੇ ਜੀ ਇਹ 'ਤੇ ਕਾਟ, ਇੱਥੇ ਵੀ ਕੱਟ ਲਾ ਦਿਓ, ਆ ਯਹਾਂ ਸੇ ਕਾਟ ਦੋ, ਇਹ ਵੀ ਕਾਟ ਦੋ, ਤੋ ਫਿਰ ਚਲਾਏਂਗੇ, ਫਿਰ ਚਲਾਏਂਗੇ, ਫਿਰ ਮਗਰ ਰਹਿ ਕੀ ਜਾਂਦਾ?
ਹਾਂਜੀ।
ਜਿਹੜੀ ਸੱਚਾਈ ਆ ਉਹ ਤਾਂ ਦਿਓ ਕੱਟ ਅਤੇ ਪਖੰਡਵਾਦ ਵਾੜ ਦਿਓ। ਤੁਸੀਂ ਚਮਕੀਲੇ ਦੀ ਫਿਲਮ 'ਤੇ ਕਿਉਂ ਨਾ ਕੱਟ ਲਵਾਏ ਬਈ? ਜਿਹੜੇ ਐਡੇ ਗੰਦੇ ਗੀਤ ਗੁਣ ਗਾਉਂਦਾ, ਪਿਓ ਧੀ ਬਹਿ ਕੇ ਨਹੀਂ ਸੁਣ ਸਕਦੇ, ਭੈਣ ਭਰਾ ਬਹਿ ਕੇ ਨਹੀਂ ਸੁਣਦੇ, ਮਾਂ ਪੁੱਤ ਸੁ- ਬਹਿ ਕੇ ਨਹੀਂ ਸੁਣ ਸਕਦੇ। ਸਪਸ਼ਟ ਗੰਦ ਬਕਿਆ ਉਹਨੇ। ਮੈਂ ਇੱਕ ਪੰਕਤੀ ਸੁਣਾ ਦਿੰਦਾ ਉਹਦੀ, ਆਟੇ ਵਾਂਗੂ ਗੁੰਨਤੀ ਬਗਾਨੇ ਪੁੱਤ ਨੇ। ਇਹ ਸੁਣ ਲੂਗੇ ਮਾਂ ਮਾਂ ਪੁੱਤ ਸੁਣ ਲੈਣਗੇ, ਜਾਂ ਪਿਓ ਧੀ ਸੁਣ ਲੈਣਗੇ, ਜਾਂ ਭੈਣ ਭਰਾ ਸੁਣ ਲੈਣਗੇ? ਜਾਂ ਫਿਰ ਇੱਕ ਹੋਰ ਗੀਤ ਜਿਹਾ ਸੀਗਾ ਉਹਦਾ, ਮੇਰੀ ਪਹਿਲੀ ਲਾਂ ਪੜੀ ਭੁੱਬ ਨਿਕਲ ਗਈ ਮੇਰੀ। ਅੱਛਾ, ਪਹਿਲੀ ਲਾਂ ਤੇ ਉਹ ਤਾਂ ਪਿੰਡ 'ਚ ਦੀ ਕੁੜੀ ਦੀ ਪਹਿਲੀ ਲਾਂ ਪੜ੍ਹੀ ਗਈ। ਤੂੰ ਤੇਰੀ ਜਿਹੜੇ ਪਿੰਡ ਦੀ ਕੁੜੀ ਹੈ, ਜੇ ਤਾਂ ਤੇਰੀ ਹਾਨਣ ਹੈ ਤਾਂ ਤੇਰੀ ਭੈਣ ਹੈ, ਜੇ ਤੇਥੋਂ ਛੋਟੀ ਹੈ ਤੇਰੀ ਭਤੀਜੀ ਹੈ, ਜੇ ਤੇਥੋਂ ਥੋੜ੍ਹੀ ਵੱਡੀ ਹੈ ਤੇਰੀ ਭੂਆ, ਤੇ ਫਿਰ ਉਹ ਇਹਦਾ ਮਤਲਬ ਤੂੰ ਉਹਨਾਂ ਨੂੰ ਘਰੇ ਰੱਖਣਾ ਚਾਹੁੰਦਾ ਸੀ, ਤੂੰ ਆਪਦੀਆਂ ਪਤਨੀਆਂ ਬਣਾਉਣਾ ਚਾਹੁੰਦਾ। ਆਹ ਤਾਂ ਇਹਨਾਂ ਨੇ ਗੀਤਾਂ ਸੀ, ਉਹਦੀ ਫਿਲਮ ਰਿਲੀਜ਼ ਕਰਤੀ। ਕਿਉਂ? ਕਿਉਂਕਿ ਉਹਨੇ ਕੋ ਪੰਜਾਬ ਦਾ ਭੱਠਾ ਪਾਉਣਾ ਸੀ।
ਭੱਠਾ ਬਹਾਉਣ ਵਾਲੇ ਦੀ ਹਰ ਇੱਕ ਦੀ ਆਹ ਸੌਦਾ ਸਾਧ ਦੀ ਨਹੀਂ ਚਲਾਤੀ। ਉਹ ਕੀ ਆ ਉਹਦੇ 'ਚ ਦੱਸੋ, ਕਿਹੜਾ ਬ੍ਰਹਮ ਗਿਆਨ ਮਿਲਦਾ ਜਾਂ ਕਿਹੜੇ ਕਿਰਤ ਕ- ਉਹ 'ਚ ਪਖੰਡਵਾਦ। ਤੇ ਉਹਦੇ 'ਤੇ ਤਾਂ ਸਗੋਂ ਆਹ ਜਿਹੜੀ ਪੰਜਾਬ ਸਰਕਾਰ ਸੀਗੀ ਅਬਦਾਲੀ ਦਲ ਵਾਲੇ, ਇਹਨਾਂ ਨੇ ਜਿੱਥੇ ਵੀ ਉਹਨਾਂ ਦੇ ਹੋਰਡਿੰਗ ਲੱਗੇ ਸੀ ਉੱਥੇ ਗਾਰਡ ਖੜ੍ਹੀ ਕਰਤੀ ਵੀ ਇਹਨਾਂ ਨੂੰ ਕੋਈ ਪਾੜ ਨਾ ਜਾਵੇ ਜਿਹੜੇ ਲੱਗੇ ਆ ਪੋਸਟਰ। ਆਹ ਕੁਛ ਹੋਇਆ। ਤੇ Diljit Dosanjh ਬਾਰੇ ਹੁਣ ਇਹ ਬੋਲ ਨਹੀਂ ਰਹੇ, ਬੋਲਣ ਖਾਂ ਕੋਈ ਵੀ ਨਹੀਂ ਬੋਲ ਰਿਹਾ ਹੈਗਾ। ਸੋ ਇਸ ਕਰਕੇ ਸੱਚਾਈ ਨੂੰ ਦਬਾਉਣ ਵਾਸਤੇ ਸਾਰਾ ਕੁਛ ਕੀਤਾ ਗਿਆ ਹੈ। ਖਾਲੜਾ ਸਾਹਿਬ ਦੀ ਜਿਹੜੀ ਭਾਈ ਸ਼ਹੀਦ ਭਾਈ Jaswant Singh Khalra ਦੀ ਜਿਹੜੀ ਫਿਲਮ ਹੈ, ਉਹ ਨਿਰੋਲ ਦੁੱਧ ਹੈ, ਸੱਚ ਹੈ, ਬਿਲਕੁਲ ਸੱਚ ਹੈ। ਉਹ ਸੱਚ ਨੂੰ ਇਹ ਸਾਹਮਣੇ ਨਹੀਂ ਲਿਆਉਣਾ ਚਾਹੁੰਦੇ ਕਿਉਂਕਿ ਇਹਨਾਂ ਦੀਆਂ ਕਰਤੂਤਾਂ ਦਾ ਪਰਦਾ ਫਾਸ਼ ਹੁੰਦਾ ਹੈ। ਜਿਵੇਂ ਹਵਾਏਂ ਫਿਲਮ ਦੇ ਵਿੱਚ ਹੋਇਆ ਦਿੱਲੀ ਦੇ ਵਿੱਚ ਕਤਲੇਆਮ ਦਾ। ਅੱਛਾ, ਇੱਥੇ ਬ- ਕਈ ਹੈਗੇ ਦੋ ਚਾਰ, ਸਾਰੇ ਨਹੀਂ, ਦੋ ਚਾਰ, ਇੱਕ ਤਾਂ ਗੰਜਾ ਜਿਹਾ ਬੈਠਾ ਲੁਧਿਆਣੇ, ਇੱਕ ਹੋਰ ਮੰਡ ਮੁੰਡ ਜਿਹਾ, ਇੱਕ ਦੋ ਹੋਰ ਹੋਣਗੇ। ਉਹ ਇੱਕ ਉਹ ਜਿਹਦੇ 'ਤੇ ਲਪੜਾ ਛੰਡਿਆ ਸੀਗਾ ਉਹਨੇ ਹਵਾਰਾ ਸਾਹਿਬ ਨੇ, ਉਹ ਕਰਨਗੇ ਤੇ ਪੈਂਤੀ ਹਜ਼ਾਰ ਹਿੰਦੂ ਮਾਰਤੇ। ਸਾਨੂੰ ਦੱਸੋ ਸਹੀ ਕਿੱਥੇ ਮਾਰੇ, ਕਿਉਂ ਤੁਸੀਂ ਬਦਨਾਮ ਕਰੀ ਜਾਂਦੇ ਹੋ, ਕਿਹੜੇ ਨੇ ਮਾਰੇ ਆ? ਤੇ ਚਲੋ ਮੰਨ ਤੁਸੀਂ ਇਹ ਕਹਿੰਦੇ ਹੋ, ਤੇ ਫਿਰ ਜਿਹੜੇ ਸਾਡੇ ਸਿੱਖ ਮਾਰੇ ਦਿੱਲੀ 'ਚ, ਕਾਨਪੁਰ 'ਚ, ਬੋਕਾਰੋ 'ਚ, ਐਮ ਪੀ 'ਚ ਅਤੇ ਹਰਿਆਣੇ ਚਿੱਲੜ ਕਾਂਡ ਹੋਇਆ, ਤੇ ਫਿਰ ਉਹ ਉਹਨਾਂ ਦਾ ਜਵਾਬ ਦਿਓ। ਉਹ ਤਾਂ ਫਿਰ ਕ- ਕਈ ਹਜ਼ਾਰਾਂ ਹੀ ਹੋ ਗਏ ਨੇ। ਇਸ ਕਰਕੇ ਇਹ ਲੀਡਰ ਜਿਹੜੇ ਸਾਨੂੰ ਧਰਮਾਂ ਦੇ ਨਾਂ 'ਤੇ ਲੜਾ ਕੇ ਅਤੇ ਇਹੋ ਜਿਹਾ ਕੁਛ ਕਰਦੇ ਨੇ। ਜੇ ਉਹ ਫਿਲਮ ਖਾਲੜਾ ਸਾਹਿਬ ਦੀ ਸਹੀ ਚੱਲ ਜਾਂਦੀ ਹੈ ਤਾਂ ਫਿਰ ਉਹ ਸੱਚਾਈ ਸਾਹਮਣੇ ਆ ਜੂ। ਪਰ ਮੈਂ ਉਸ ਨੂੰ ਨਮਸਕਾਰ ਕਰਦਾ ਦਲ Diljit Dosanjh ਨੂੰ। ਉਹਨੇ ਆਖਿਆ ਵੀ ਜੇ ਚੱਲੂਗੀ ਤਾਂ ਸਾ ਸਾਰੀ ਚੱਲੂਗੀ, ਕੱਟ ਵੱਢ ਨਾਲ ਮੈਂ ਨਹੀਂ ਚਲਾਉਂਦਾ ਗਾ। ਇਹ ਇੱਕੋ ਫਿਰ ਵੀ ਜੱਟ ਦਾ ਪੁੱਤ ਹੈ, ਦ੍ਰਿੜ ਇਰਾਦਾ ਉਹਦਾ। ਅਤੇ ਉਹ ਦੂਜੀ ਗੱਲ ਹੈ, ਸਿੱਖ ਦਾ ਪੁੱਤ ਹੈ, ਸਿਰ 'ਤੇ ਪੱਗ ਹੈ, ਉਹਨੇ ਪੱਗ ਦੀ ਲਾਜ ਰੱਖੀ ਹੈ। ਇਹ ਬਹੁਤ ਵਧੀਆ ਕੀਤਾ ਉਸਨੇ।
ਜੀ। ਕਿਵੇਂ ਬਹੁਤ ਸਾਰੇ ਲੋਕ ਆਏ ਵੀ ਆਖਦੇ ਨੇ ਕਿ ਗ ਦੁਸਾਂਝਾਂ ਵਾਲਾ ਗੱਦਾਰ ਹੈ ਕਿ।
ਇਹ ਤਾਂ ਹੁਣ ਮੈਨੂੰ ਵੀ ਕਹਿਣਗੇ ਜਿਹੜੇ ਵੀਡੀਓ ਸੁਣਨਗੇ।
ਹਾਂਜੀ।
ਇਹ ਤਾਂ ਪਤਾ ਕੀ ਹੈ, ਇਹਨਾਂ ਕੋਲੇ ਹੋਰ ਕੁਛ ਨਹੀਂ ਹੈ। ਇਹਨਾਂ ਕੋਲੇ ਜਿਹੜਾ ਕੋਈ ਆਜ਼ਾਦੀ ਦੀ ਗੱਲ ਕਰਦਾ, ਮਨੁੱਖਤਾ ਦੇ ਹੱਕ ਦੀ ਗੱਲ ਕਰਦਾ ਅਤੇ ਸ ਸੱਚ ਨੂੰ ਸਾਹਮਣੇ ਲਿਆਉਂਦਾ, ਉਹਨੂੰ ਕਹਿਣਗੇ ਗੱਦਾਰ ਹੈ। ਅੱਛਾ, ਤੁਸੀਂ ਸਰਦਾਰ ਹੋ ਗਏ, ਤੁਸੀਂ ਸ ਸਚਿਆਰ ਹੋ ਗਏ, ਜਿਹੜਾ ਕੁਛ ਇੰਨਾ ਕੁਛ ਹੋਇਆ ਉਹਨੂੰ ਸਾਹਮਣੇ ਜਨਤਾ ਦੇ ਨਹੀਂ ਆਉਣ ਦਿੰਦੇ। ਪਰ ਹੁਣ ਆ ਆਊਗਾ ਸਭ ਕੁਛ, ਬੇਫਿਕਰ ਨਾ ਕਰੋ, ਇਹ ਸਭ ਚੱਲਣਗੀਆਂ, ਫਿਲਮਾਂ ਵੀ ਚੱਲਣਗੀਆਂ, ਸਭ ਕੁਛ ਹੋਊਗਾ। ਪਹਿਲਾਂ ਫਿਲਮ ਚੱਲੀ ਹੈਗੀ ਹੈ ਤੂਫਾਨ ਸਿੰਘ ਦੀ, ਉਹਦੇ 'ਤੇ ਵੀ ਸ਼ਾਇਦ ਇਹਨਾਂ ਨੇ ਬੈਨ ਲਾ ਤਾ ਸੀਗਾ। ਫਿਰ ਜਿੰਦੇ ਸੁੱਖੇ ਦੀ 'ਤੇ ਵੀ ਬੈਨ ਲਾ ਤਾ ਸੀਗਾ। ਅਤੇ ਇੱਕ ਉਹ ਪੰਜਾਬ ਦਾ ਜਿਹੜਾ ਸੰਤ ਜਰਨੈਲ ਸਿੰਘ ਜਿਨ੍ਹਾਂ ਨੇ ਦਿਖਾਇਆ, ਉਹਦੇ 'ਤੇ ਬਹੁਤ ਫਿਲਮਾਂ 'ਤੇ ਨੇ ਬੈਨ। ਅਤੇ ਆਪ ਦਾ ਭਾਵੇਂ ਜੇ ਮਰਜ਼ੀ ਚਲਾਈ ਜਾਣ, ਜੋ ਮਰਜ਼ੀ ਕਰੀ ਜਾਣ। ਕਾਰਨ ਕਿ ਇਸੇ ਨੂੰ ਗੁਲਾਮੀ ਕਹਿੰਦੇ ਆ। ਇਹ ਗੁ ਗੁਲਾਮਾਂ ਦੀਆਂ ਕਦੇ ਮਰ ਮਰਜ਼ੀਆਂ ਕਦੇ ਨਹੀਂ ਚੱਲਦੀਆਂ, ਗੁਲਾਮਾਂ ਨੂੰ ਕਦੇ ਖੁਸ਼ੀ ਨਹੀਂ ਮਿਲਦੀ ਜਿਹੜੇ ਅਧੀਨ ਰਹਿੰਦੇ ਨੇ। ਪਰ ਉਹ ਦਿਨ ਦੂਰ ਨਹੀਂ, ਗੁਰੂ ਕਿਰਪਾ ਕਰਨੇ, ਅਕਾਲ ਪੁਰਖ ਮਿਹਰ ਕਰਨਗੇ ਕਿ ਸਾਨੂੰ ਆਜ਼ਾਦੀ ਮਿਲੂਗੀ, ਜ਼ਰੂਰ ਅਸੀਂ ਆਵਾਂਗੇ ਅਤੇ ਸਾਡੀ ਉਹ ਫਿਲਮ ਚੱਲੂਗੀ।
ਅਤੇ ਜਿਵੇਂ ਕਿ Punjab ਪਚਾਨਵੇਂ ਕਿਸ ਬਾਰੇ ਸੀ, ਕਿ ਕੌਣ ਸੀ ਜਸਵੰਤ ਸਿੰਘ ਖਾਲੜਾ ਬਾਰੇ ਕੀ ਕਹਾਣੀ ਦੱਸੀ ਗਈ ਆ, ਤੁਸੀਂ ਉਸ ਦੇ ਬਾਰੇ ਵੀ ਦੱਸੋ।
ਜਸਵੰਤ ਸਿੰਘ ਖਾਲੜਾ ਜਿਹੜੇ ਨਜਾਇਜ਼ ਨੌਜਵਾਨ ਮਾਰੇ ਆ, ਉਹਦੇ ਬਾਰੇ ਸਾਰਾ ਕੁਝ ਦੱਸਿਆ ਗਿਆ। ਫਿਰ ਜਸਵੰਤ ਸਿੰਘ ਖਾਲੜਾ ਨੂੰ ਸ਼ਹੀਦ ਕਿਵੇਂ ਕੀਤਾ ਗਿਆ, ਕਿਵੇਂ ਚੱਕਿਆ ਗਿਆ, ਕਿਵੇਂ ਉਹ ਜੁਝਾਰੂ ਆਖਰੀ ਦਮ ਤੱਕ ਲੜਦਾ ਰਿਹਾ, ਉਹਨੇ ਈਨ ਨਹੀਂ ਮੰਨੀ, ਉਹ ਥੱਲੇ ਨਹੀਂ ਲੱਗਿਆ। ਉਹ ਭਾਈ ਤਾਰੂ ਸਿੰਘ ਦੇ ਇਤਿਹਾਸ ਨੂੰ ਦੁਹਰਾ ਗਿਆ, ਉਹ ਭਾਈ ਗੁਰਦੇਵ ਸਿੰਘ ਕੌਂਕੇ ਦੇ ਇਤਿਹਾਸ ਨੂੰ ਦੁਹਰਾ ਗਿਆ। ਉਹਨੇ ਆਪਣਾ ਕਤਰਾ ਕਤਰਾ ਖੂਨ ਦਾ ਜਿਹੜਾ ਕੌਮ ਦੇ ਪੰਥ ਦੇ ਲੇਖੇ ਲਾਤਾ, ਗੁਰੂ ਦੇ ਚਰਨਾਂ 'ਚ ਅਰਪਣ ਕਰਤਾ, ਉਹ ਸੀ ਜਸਵੰਤ ਸਿੰਘ ਖਾਲੜਾ। ਅਤੇ ਉਹਦੀ ਜਿਹੜੀ ਫਿਲਮ ਆ, ਉਹ ਸਾਰੀ ਜੀਵਨੀ ਉਹਦੀ ਦਿਖਾਈ ਗਈ ਹੈ ਵੀ ਜਿਵੇਂ ਜਿਵੇਂ ਉਹਨੇ ਕੌਮ ਦੀ ਸੇਵਾ ਕੀਤੀ ਅਤੇ ਉਹਨਾਂ ਸ਼ਹੀਦਾਂ ਦੀ ਪੜਤਾਲ ਕੀਤੀ ਜਿਹੜੇ ਨਜਾਇਜ਼ ਮਾਰੇ ਅਤੇ ਜਿਨ੍ਹਾਂ ਦਾ ਪਤਾ ਤੱਕ ਖਤਮ ਕਰਤਾ ਸੀਗਾ ਹਾਂਜੀ,
ਜੀ। ਬਸ ਠੀਕ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਤੁਹਾਨੂੰ ਅਗਲੇ ਸਫ਼ਰ ਤੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ।